ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਉਹ ਆਪਣੀ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਆਏ ਹਾਂ ਜੀ ਇੱਧਰ ਸਵੇਰੇ ਸਵੇਰੇ ਆਈ, ਹਾਲੇ ਸੱਤ ਕੁ ਵਜੇ ਦੇ ਟਾਈਮ ਦਾ ਕਰੀਬ ਟਾਈਮ ਆ। ਅੱਜ ਆਪਾਂ ਆਏ ਹਾਂ ਜੀ ਮਿੱਟੀ ਲੈਣ ਅਤੇ ਜੇ ਸੀ ਬੀ ਚੱਲਦੀ ਤੋਂ ਮਿੱਟੀ ਲੈਣ ਆਏ ਹਾਂ ਆਪਾਂ।
ਟਰਾਲੀ ਤਾਂ ਵੈਲਡੀਆਂ ਵੈਲਡੀਆਂ ਜਾਂਦੀ ਅੰਦਰ।
ਇਹ ਮਿੱਟੀ ਲਿਆ ਕੇ ਆਪਾਂ ਆਪਣੀ ਗਰਾਊਂਡ ਵਿੱਚ ਪਾਉਣੀ ਆ, ਗਰਾਊਂਡ ਤਿਆਰ ਕਰਨੀ ਆਪਣੀ।
ਉਹ ਚੱਕਦੇ ਆ ਓਏ।
ਗਰਾਊਂਡ ਥੋੜ੍ਹੀ ਜਿਹੀ ਨੀਵੀਂ ਸੀ ਸਾਈਡ ਤੋਂ ਇੱਕ ਪਾਸਿਓਂ, ਉੱਥੇ ਆਪਾਂ ਦੋ ਤਿੰਨ ਟਰਾਲੀਆਂ ਪਾਉਣੀਆਂ ਜੀ।
ਰੇਤਾ ਜਿਹਾ ਹੀ ਆ, ਮਿੱਟੀ ਤਾਂ ਨਹੀਂ ਹੈਗੀ।
ਹੁਣ ਆਪਾਂ ਸਵੇਰੇ ਸਵੇਰੇ ਆਏ, ਦੇਖੋ ਧੁੰਦ ਵੀ ਬਹੁਤ ਹੈ, ਠੰਡ ਵੀ ਬਹੁਤ ਲੱਗ ਰਹੀ ਹੈ। ਬਾਕੀ ਤੁਹਾਨੂੰ ਧੁੰਦ ਦੇਖੋ ਚੱਲਦੀ ਆ।
ਨਹੀਂ, ਡੈਡੀ ਤਾਂ ਹਲੇ ਨਹੀਂ ਉੱਠਿਆ ਸੀ, ਸਵੇਰੇ ਵੀ ਮੈਂ ਹੀ ਗਿਆ।
ਦੇਖੋ ਜੀ, ਆ ਗਿਆ
ਫੋਨ ਫੋਨ ਕਰੋ ਯਾਰ, ਉੱਠਣ ਜੋਗਾ ਹੋਇਆ ਨਹੀਂ, ਉੱਥੇ ਜਾਣ ਕੇ ਕਰਦਾ ਕੰਮ, ਉੱਠਣ ਨੂੰ ਕਰਦਾ।
ਜੇ ਸੀ ਬੀ
ਪਤਾ ਨਹੀਂ ਹੁਣ ਇਹਦਾ ਫੋਨ ਕੀਤਾ ਤੇ ਹੁਣ ਤੇ ਸਾਨੂੰ ਪਤਾ ਲੱਗੂ ਤੇ
ਆਪਾਂ ਟਰਾਲੀ ਲੈ ਕੇ ਆਵਾਂਗੇ ਬਾਹਰ
ਆ ਫਿਰ ਕੀ ਬਣਾ ਲਾ।
ਤੁਸੀਂ ਫੋਨ ਕਰਕੇ ਦੇਖਿਓ।
john deere ਆ। ਮਿਲੋ ਜੀ ਤਾਇਆ ਜੀ ਨੂੰ। ਤਾਇਆ ਜੀ ਆਪਣੇ ਨਾਲ ਆਏ ਆ, ਕੈਨੇਡੇ ਤੋਂ ਆਏ ਆ, ਨਾਲ ਆਪਣੇ ਮਿੱਟੀ ਲੈਣ ਆਏ ਆ। ਇਹਨਾਂ ਵੱਲੋਂ ਸੇਵਾ ਹੋ ਰਹੀ ਹੈ, ਕਹਿੰਦੇ ਮਿੱਟੀ ਪਾਓ, ਗਰਾਊਂਡ ਉੱਚੀ ਕਰੋ, ਇੱਥੇ ਖੇਡਿਆ ਕਰੋ। ਨਹੀਂ ਤਾਂ ਅਸੀਂ ਹੋਰ ਗਰਾਊਂਡ ਵਿੱਚ ਖੇਡਦੇ ਸੀ, ਕਹਿੰਦੇ ਇੱਥੇ ਗਰਾਊਂਡ ਵਧੀਆ ਬਣਾਓ, ਇੱਥੇ ਖੇਡੋ। ਆਹ ਦੇਖੋ ਜੀ ਲੋਡ ਹੁੰਦੀ। ਬਾਕੀ ਜੁੜੇ ਰਹੋ ਐਂਡ ਤੱਕ ਬਲੌਗ ਤੱਕ,
ਠੀਕ ਆ, ਠੀਕ ਆ, ਆਉਣ ਦੇ ਸਿੱਧਾ ਕਰ ਲਾ ਇਹਨੂੰ ਸਮਾਂਗੇ।
ਸਾਨੀ ਭਾਈ ਦੇ ਕੈਮਰਾ ਮੂੰਹ ਤੇ ਜ਼ੂਮ ਮਾਰੋ ਥੋੜਾ ਜਿਹਾ।
ਆਪਣੀ ਵੀਡੀਓ ਨੂੰ ਲਾਸਟ ਤੱਕ ਮੇਰੇ ਵੀਰ ਸਾਰੇ ਜ਼ਰੂਰ ਦੇਖਿਓ ਜੀ।
ਇਹਨਾਂ ਦੇ ਜ਼ਰੂਰ ਜਾਰੀ ਜੰਗ ਰੱਖਿਓ।
ਜੰਗ ਜਾਰੀ ਆ ਭਾਈ, ਹੱਥ ਕੰਬਣ ਡਿਆ ਇੱਥੇ ਜਾਰੀ ਜੰਗ ਕਿੱਥੇ ਲੜ ਲਈ ਹੁਣ। ਮੈਂ ਤਾਂ ਚਾਹ ਬੜੀ ਪੀਤੀ।
ਹੁਣ ਉਹ ਟਰਾਲੀ ਦੇ ਵਿੱਚ ਵੀ ਹੋਰ ਪਾਵਾਂਗੇ ਇੱਥੇ ਸੜਕ ਦੇ ਉੱਤੇ ਰਾਹ 'ਤੇ ਲਾ ਕੇ।
ਸਹੀ ਆ।
ਉਹ ਤੋੜਾਂਗੇ ਬਾਪੂ, ਆ ਗਿਆ ਆ ਗਿਆ ਆ ਗਿਆ, ਗੱਲ ਧੱਕਾ ਲਵਾ ਲੈਂਦੇ ਮਗਰ ਬਾਹਰ ਆ ਗਿਆ ਆ ਗਿਆ।
ਸਤਿ ਸ੍ਰੀ ਅਕਾਲ ਜੀ। ਆ ਦੇਖੋ ਜੀ, ਅੱਜ ਤੁਹਾਨੂੰ ਭਰ ਕੇ ਦਿਖਾਉਣੇ ਆ।
ਉਹ ਨਾ ਸਾਲਿਆ, ਹੱਥ ਕੰਬਣ ਡਿਆ ਮੇਰੇ। ਉਹ ਠਾਨਿਆ
ਸਾਡੇ ਕੈਮਰਾਮੈਨ ਸਾਹਿਬ ਦੇ ਵੀ ਹੱਥ ਕੰਬਣ ਰਹੇ ਆ। ਕੋਈ ਗੱਲ ਨਹੀਂ, ਪਰ
ਆਪਣੀ ਗੰਦੀ ਸ਼ਕਲ ਲੈ ਕੇ ਸਾਈਡ ਹੋ, ਮੈਨੂੰ ਸ਼ਾਟ ਚੋਦੋ।
ਤਾਂ ਕਿ ਜਰੂਰ ਜਾਰੀ ਜੰਗ ਰੱਖਿਓ।
ਜਾਣ ਦਿਓ ਬਾਬਾ ਜੀ, ਜਾਣ ਦਿਓ, ਜਾਣ ਦਿਓ।
ਲਓ ਜੀ, ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਹੈ। ਅੱਜ ਪਤਾ ਲੱਗੂ ਕਿਹੜਾ ਤਗੜਾ ਸਰੀਰ ਹੈ। ਸਰੀਰ ਤਾਂ ਭਾਜੀ ਵਧੀਆ, ਥੋੜਾ ਹੀ ਮਾੜਾ ਆ।
ਏ ਜੀ ਤੇਰਾ
ਦੇਖੋ ਜੀ, ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਆ ਬਾਹਰ ਦੋਏ ਬਾਕੀ।
ਦੇਖੋ ਟਰਾਲੀ ਕਿੰਨੀ ਵਜਨ ਹੈ ਮਗਰ ਕਰਕੇ tractor, ਜਦੋਂ ਵੀ ਮਾੜਾ ਜਿਹਾ ਟਰਾਲੀ ਨੂੰ ਰੋਕ ਲੱਗਦੀ tractor ਚੱਕ ਹੁੰਦਾ। ਕੋਈ ਫੱਟੀ ਨਹੀਂ ਲਾਈ, ਕੁਛ ਨਹੀਂ ਲਾਇਆ, ਤੁਹਾਡੇ ਸਾਹਮਣੇ ਹੀ ਆ। ਦੇਖੋ ਟਰਾਲੀ ਬਹੁਤ ਵਜਨ ਹੈ ਟਰਾਲੀ 'ਚ। ਆਹ ਦੇਖ ਲਓ, ਤੁਹਾਡੇ ਸਾਹਮਣੇ ਫੱਟੀ ਵੀ ਥੱਲੇ ਹੀ ਹੈ, ਕੋਈ ਡਰਾਈਵਰ ਨਹੀਂ ਲਾਈ, ਕੁਛ ਨਹੀਂ, ਉਹਦੀ tractor ਇੰਨਾ ਚੱਕ ਹੋ ਰਿਹਾ। ਦੇਖੋ ਜੀ, ਵਜਨ ਬਹੁਤ ਆ, ਮਿੱਟੀ ਦਾ ਭਾਰ ਬਹੁਤ ਜ਼ਿਆਦਾ ਹੈ। ਦੇਖੋ ਜੀ, ਤੀਸਰੀ ਟਰਾਲੀ ਮੂਹਰੇ ਚਲੀ ਗਈ, ਇੱਕ ਟਰਾਲੀ, ਤਿੰਨ ਟਰਾਲੀ ਆਪਾਂ ਲੈ ਕੇ ਆਏ ਸੀ ਨਾ। ਦੇਖੋ ਤੀਜੀ ਟਰਾਲੀ ਹੁਣ ਸੜਕ 'ਤੇ ਖੜ੍ਹੀ ਕਰਕੇ ਤੇ ਮਿੱਟੀ ਪਾਉਂਦੇ ਆ। ਪਿੱਛੇ ਵੀ ਦਾਬੂ ਜ਼ਿਆਦਾ ਸੀ ਥੋੜ੍ਹਾ, ਪਿੱਛੇ ਵਜਨ ਪਾ ਕੇ ਸੈੱਟ ਹੋ ਜੂਗੀ ਇੱਕੋ ਜਿਹਾ। ਬਹੁਤ ਜ਼ਿਆਦਾ ਦਾਬੂ, tractor ਬਹੁਤ ਜ਼ਿਆਦਾ ਚੱਕ ਹੁੰਦਾ ਸੀ, ਬਹੁਤ ਰਾਸਤੇ 'ਚ ਔਖਾ ਹੋਣਾ ਪੈਣਾ ਸੀ। ਬਾਕੀ ਦੇਖੋ ਜੀ, ਆਪਣੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਯਾ ਵੀਡੀਓ ਬਣਦੀ ਆ। ਹਾਂ।
ਇਹ ਤਾਂ ਕਦੀ ਬਣੀ ਹੋਈ ਹੈ ਓਏ।
ਆਹ ਲਓ ਜੀ, ਆਪਾਂ ਆ ਗਏ ਹੁਣ ਗਰਾਊਂਡ ਵਿੱਚ। ਆਹ ਦੇਖੋ, ਟਰਾਲੀ ਹੁਣ ਗਰਾਊਂਡ 'ਚ ਵਾੜਨ ਲੱਗੇ ਜੀ। ਦੇਖੋ ਕਿੰਨੀ ਔਖੀ ਵੜ ਰਹੀ ਗਰਾਊਂਡ ਵਿੱਚ ਵੀ, ਵਜਨ ਬਹੁਤ ਹੈ, ਹੌਲੀ ਹੌਲੀ ਵੜਨੀ। ਦੇਖੋ, ਦੂਜੀਆਂ ਦੋ ਟਰਾਲੀਆਂ ਆਪਾਂ ਲਾ ਦਿੱਤੀਆਂ, ਇੱਕ ਇੱਥੇ ਲਾ ਤੀ, ਇੱਕ ਗਾਹਾਂ ਲਾ ਤੀ, ਤੀਜੀ ਟਰਾਲੀ ਹੈ। ਤੀਜੀ ਟਰਾਲੀ ਲਾਉਂਦੇ ਪਏ ਅੰਦਰ। ਖੰਘ ਰੇਸ਼ਾ ਜੀ ਹੁਣ ਗਲਾ ਵੀ ਖਰਾਬ ਹੋਇਆ, ਆਵਾਜ਼ ਭਾਰੀ ਭਾਰੀ ਹੋਈ ਹੈ। ਆਹ ਦੇਖੋ ਜੀ, ਹੁਣ ਇੱਕ ਟਰਾਲੀ ਇੱਥੇ ਜਿੱਥੇ ਬੰਦਾ ਖੜ੍ਹਾ ਇੱਥੇ ਇੱਕ ਲਾ ਦਿੱਤੀ ਹੈ, ਇੱਕ ਉੱਧਰ ਲੈ ਰਹੀ ਹੈ, ਤੀਜੀ ਲਾਉਣ ਲੱਗੇ ਆ। ਦੇਖੋ ਜੀ, ਕਿੰਨੀ ਔਖੀ ਲੱਗ ਰਹੀ ਟਰਾਲੀ ਹੌਲੀ ਹੌਲੀ। ਇਹ ਹੈਗੀ ਜੀ ਅਠਾਰਾਂ ਫੁੱਟੀ ਟਰਾਲੀ, ਬੈੱਡ ਲਾ ਕੇ ਇੱਥੇ ਦੀ ਟੀਸੀ ਕੱਢੀ ਹੋਈ। ਦੇਖੋ, ਵਜਨ ਬਹੁਤ ਜ਼ਿਆਦਾ ਹੈ। ਦੇਖੋ tractor ਕਿੰਨਾ ਔਖਾ ਜਾ ਰਿਹਾ, ਐਨ ਪਹਿਲੇ ਗੇਅਰ 'ਚ ਲੋਅ 'ਚ ਐਨ ਹੌਲੀ ਹੌਲੀ ਜਾ ਰਿਹਾ, ਤਾਂ ਵੀ ਦੇਖੋ ਕਿੰਨਾ ਚੱਕ ਹੋ ਰਿਹਾ। ਐਨ ਲੋ ਸਪੀਡ 'ਤੇ ਹੈ ਜੀ, ਬੰਦ ਰੇਸ 'ਤੇ ਐਨ ਹੌਲੀ ਹੌਲੀ। ਦੇਖੋ ਜੀ, ਬਾਕੀ ਆ ਤੁਸੀਂ ਆਲੇ ਦੁਆਲੇ ਪੈਪ ਲੱਗੇ ਦੇਖ ਹੀ ਰਹੇ ਹੋ। ਇੱਥੇ ਆਲੇ ਦੁਆਲੇ ਆਪਾਂ ਲੋਹੇ ਦੀ ਫੈਂਸਿੰਗ ਤਾਰ ਲਾਉਣੀ ਹੈ। ਬਾਕੀ ਉਹ ਲੱਗੀ ਤੁਹਾਨੂੰ ਅਗਲੇ ਬਲੌਗ ਵਿੱਚ ਦਿਖਾਵਾਂਗੇ, ਐਨ ਵਧੀਆ ਬਣਾ ਦੇਣੀ ਗਰਾਊਂਡ ਆਪਾਂ। ਦੇਖੋ ਜੀ, ਆਹ ਗਰਾਊਂਡ ਹੈ ਜੀ, ਇੱਥੇ ਪੋਲ ਲੱਗੇ, ਪੋਲ ਪੱਟ ਕੇ ਆਪਾਂ ਵੀ ਸਾਈਡ ਨੂੰ ਕਰਾਂਗੇ, ਪੋਲ ਵੀ ਪੱਟਾਂਗੇ। ਗਰਾਊਂਡ ਗਰਾਊਂਡ ਵਿੱਚ ਮਿੱਟੀ ਪਾਉਣੀ। ਹੁਣ ਆਪਾਂ ਮਿੱਟੀ ਪਾ ਰਹੇ ਹਾਂ ਕਰਾ ਨਾਲ। ਇਹ ਗਰਾਊਂਡ ਗਰਾਊਂਡ 'ਚ ਹੀ ਪਾਉਣੀ ਹੈ ਜੀ ਆਪਾਂ। ਦੇਖੋ, ਬਾਕੀ ਹੁਣ ਤੁਹਾਨੂੰ ਅਗਲੇ ਬਲੌਗ ਵਿੱਚ ਐਨ ਜਦੋਂ ਗਰਾਊਂਡ ਪੂਰੀ ਬਣ ਗਈ, ਤਿਆਰ ਹੋ ਗਈ, ਫਿਰ ਅਗਲੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਗਰਾਊਂਡ। ਦੇਖੋ ਜੀ, ਆਪਣੇ ਬਲੌਗ 'ਚ ਐਂਡ ਤੱਕ ਜੁੜੇ ਰਹਿਣ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਵੀਰ ਵੀਡੀਓ ਨੂੰ ਜ਼ਰੂਰ ਐਂਡ ਤੱਕ ਸਾਰੀ ਨੂੰ ਜ਼ਰੂਰ ਦੇਖਿਆ ਕਰੋ ਜੀ। ਜੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਆ, ਫਿਰ ਹੀ ਆਪਣਾ ਉਤਸ਼ਾਹ ਹੋਰ ਵੱਧਦਾ ਹੋਰ ਵੀਡੀਓ ਪਾਉਣ ਲਈ। ਦੇਖੋ ਜੀ, ਇਹ ਟਰਾਲੀ ਪਹਿਲਾਂ ਵਾਲੀ ਜਿਹੜੀ ਆਈ ਸੀ ਉਹ ਲਾਈ। ਇੱਥੇ ਆਪਣਾ ਨੁਕਸਾਨ ਹੋ ਗਿਆ ਥੋੜ੍ਹਾ ਜਿਹਾ, ਟਰਾਲੀ ਦੀ ਹੁੱਕ ਟੁੱਟ ਗਈ ਸੀਗੀ। ਇੱਥੇ ਟੋਏ ਵਿੱਚ ਖੁੱਭਣ ਕਰਕੇ ਟਰਾਲੀ ਦੀ ਹੁੱਕ ਟੁੱਟ ਗਈ ਸੀ। ਹੁਣ ਨਵੀਂ ਹੁੱਕ ਲਿਆ ਕੇ ਫਿਰ ਟਰਾਲੀ ਨੂੰ ਪਾ ਕੇ ਦਿੰਦੇ ਹਾਂ। ਉਹ ਦੇਖੋ, ਟਰਾਲੀ 'ਚ ਹੁਣ ਹੋਰ ਹੁੱਕ ਪਾ ਕੇ ਉਹ ਲਾਈ ਹੈ ਸਾਈਡ 'ਤੇ। ਹੁਣ ਇਹਦੇ ਵਿੱਚ ਨਵੀਂ ਹੁੱਕ ਬਣਨੀ ਦੇ ਕੇ ਆਂਦੀ ਆ, ਉਹ ਲਿਆ ਕੇ ਫਿਰ ਉਹ ਹੁੱਕ ਪਾਉਂਦੇ ਆ ਜੀ। ਦੇਖੋ ਜੀ, ਹੁਣ ਬਾਕੀ ਤੁਹਾਨੂੰ ਐਂਡਲੇ ਬਲੌਗ 'ਚ ਐਨ ਦਿਖਾਵਾਂਗੇ ਗਰਾਊਂਡ ਬਣ ਕੇ ਜਦੋਂ ਤਿਆਰ ਹੋ ਗਈ, ਫਿਰ ਤੁਸੀਂ ਦੱਸਿਓ ਜੀ ਕਿੱਦਾਂ ਲੱਗ ਰਹੀ ਗਰਾਊਂਡ। ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਆਪਾਂ ਵਾਲੀਬਾਲ ਦੀ ਗਰਾਊਂਡ ਬਣਾ ਰਹੇ ਹਾਂ ਜੀ। ਦੇਖੋ ਜੀ।